ਸਤਨਾਮ ਸ਼੍ਰੀ ਵਾਇਕੁਰੂ ਸਾਹਿਬ ਜੀ ਰਹਿਰਾ ਸਾਹਿਬ ਹਰ ਜੁਗ ਜੁਗ ਭਗਤ ਉਪਾਇਆ ਪੈਜਰਤ ਦਾ ਆਇਆ RAM ਰਾਜੇ ਹਰ ਨਾਕਸ ਦੁਸ਼ਟ ਹਰ ਮਾਰਿਆ ਪਹਿਲਾਦ ਤਰਾਇਆ ਅਹੰਕਾਰੀਆਂ ਨਿੰਦਕਾ ਪਿੱਠ ਦੇ ਨਾਮ ਦਿਓ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ ਅੰਤ ਲਈ ਛਡਾਇਆ ੴ ਸਤਿਗੁਰ ਪ੍ਰਸਾਦਿ ਸਲੋਕ ਮਹਲਾ ਪਹਿਲਾ ਦੁਖ ਦਾ ਰੋ ਸੁਖ ਰੋਗ ਪਿਆ ਜਾ ਸੁਖ ਤਾਮ ਨਾ ਹੋਈ ਤੂ ਕਰਤਾ ਕਰਨਾ ਮੈਂ ਨਾਹੀ ਜਾ ਹੋ ਕਰੀ ਨਾ ਹੋਈ ਬਲਿਹਾਰੀ ਕੁਦਰਤੋਂ ਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾ ਓ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਕਲ ਕਲਾ ਭਰਪੂਰ ਹਾ ਤੂੰ ਸੱਚਾ ਸਾਇਬ ਸਿਫਤਿ ਸੁਆਲਿਓ ਜਿਨ ਕੀ ਤਿਸਉ ਪਾਰ ਪਿਆ ਕਹਉ ਨਾਨਕ ਕਰਤੇ ਕਿਆ ਬਾਤਾ ਜੋ ਕਿਛ ਕਰਨਾ ਸੋ ਕਰ ਰਹਾ ਸੋਦਰਾਗ ਅਸਮ ਹਲਾ ਪੈਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਸੋਦਰ ਤੇ ਰਖੇ ਹਾ ਸੋ ਕਰਕੇ ਹਾ ਜਿਤਵੇ ਸਰਬ ਸਮਾਲੇ ਵਾਜੇ ਤੇਰੇ ਨਾਦ ਅਨੇਕ ਅਸੰਖਾ ਕیتے ਤੇਰੇ ਗਾਵਣ ਹਾਰੇ ਕیتے ਤੇਰੇ ਰਾਗ ਪ੍ਰੀਸਿਓ ਕਹੀਏ ਕیتے ਤੇਰੇ ਗਾਵਣ ਹਾਰੇ ਗਾਵਨ ਤੁਧਨੋ ਪਵਨ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ गावੰਤ ਤੁਧਨੋ ਇਸਰ ਬ੍ਰਹਮਾ ਮਾ ਦੇਵੀ ਸੋਹੰਤੇ ਰੇ ਸਦਾ ਸਵਾਰੇ गावੰਤ ਤੁਧਨੋ ਇੰਦਰਾਸਨ ਬੈਠੇ ਦੇਖਤਿਆ ਦਰਨਾਲੇ गावੰਤ ਤੁਧਨੋ ਸਿੱਧ ਸਮਾਧੀ ਅੰਦਰ गावੰਤ ਤੁਧਨੋ ਸਾਤ ਵਿਚਾਰੇ गावੰਤ ਤੁਧਨੋ ਜਤੀ ਸਤੀ ਸੰਤੋਖੀ गावੰਤ ਤੁਧਨੋ ਵੀਰ ਕਰਾਰੇ गावंत तुदनो पंडित पडन रखी सर जुग जुग वेदा नाले गावंत तुदनो मोहोनिया मनमोहन सुरग मच पयाले गावंत तुदनो रतन उपाए तेरे 68 ती रत्नाले गावंत तुदनो जोध महाबल सुरा गावंत तुदनो खाणी चारे ਗਾਵੰ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰਖੇ ਤੇਰੇ ਧਾਰੇ ਸਈ ਤੁਧਨੋ ਗਾਵੰ ਜੋ ਤੁਧ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕਹਤੇ ਤੁਧਨੋ ਗਾਵੰ ਸੇ ਮੇ ਚਿਤ ਨ ਆਹੰ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸਾਚਾ ਸਾਚੀ ਨਾਹੀ ਹੈ ਬੀ ਵਸੀ ਜਾਏ ਨਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਰ ਕਰ ਦੇਖੇ ਕੀਤਾ ਆਪਣਾ ਜੋਤਿਸ ਦੀ ਵਡਿਆਈ ਜੋਤਿਸ ਭਾਵੇ ਸੋਈ ਕਰਸੀ ਫਿਰ ਹੁਕਮ ਨਾ ਕਰ ਨਾ ਜਾਈ ਸੋ ਪਾਚਾ ਸਾਤ ਸਤ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹੱਲਾ ਪੈਲਾ ਸੋਨ ਵਡਾ ਆਖੇ ਸਬ ਕੋ ਏ ਤੇ ਵਡਾ ਵਡਾ ਡਿਠਾ ਹੋਏ ਕੀਮਤ ਪਾਏ ਨਕੇ ਹਾ ਜਾਏ ਕਹਿਨੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਕਿ ਤਾ ਕੇ ਵੜਚੀਰਾ ਰਹਾਓ ਸਭ ਸੂਰਤੀ ਮਿਲ ਸੁਖਤ ਕਮਾਈ ਸਭ ਕੀਮਤ ਮਿਲ ਗਈ ਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿ ਨਾ ਜਾਈ ਤੇਰੀ ਤਿਲ ਵਡਿਆਈ ਸਬ ਸਤ ਸਬ ਤਪ ਸਬ ਚੰਗਿਆਈਆਂ ਸਿੱਧਾ ਪੁਰਖਾ ਕਿਆ ਵਡਿਆਈਆਂ ਤੁਧ ਵਿਨ ਸਿੱਧੀ ਕਿੰਨੇ ਨਾ ਪਾਇਆ ਕਰਮ ਮਿਲੇ ਨਾਹੀ ਠਾਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਪੰਦਾਰਾ ਜਿਸ ਤੂ ਦੇਤੀ ਸੇ ਕਿਆ ਚਾਰਾ ਨਾਨਕ ਸਚ ਸਵਾਰਣ ਹਾਰਾ आसा महला पहला आखा जीवा विसरे मर जाऊं आखन औखा साचा नाओ साचे नाम कि लागे भूख उत्पूखे खाए चलिए दुख सो विसरे मेरी माए साचा साहिब साचे नाए रहाओ साचे नाम की तिल बड़े आई आख थके कीमत नहीं पाई जे सब मिलके आखन पाहे वड़ा न होवे काट न जाए ਨਾ ਅਹ ਮਰੇ ਨਾ ਹੋਵੇ ਸੋਗ ਦੇਦਾਰ ਰਹੇ ਨਾ ਚੁੱਕੇ ਭੋਗ ਗੁਣ ਇਹ ਹੋਰ ਨਹੀਂ ਕੋਏ ਨਾ ਕੋ ਹੁਆ ਨਾ ਕੋ ਹੋਏ ਜੇ ਵੜ ਆਪ ਤੇ ਵੜ ਤੇਰੀ ਦਾਤ ਜਿਨ ਦਿਨ ਕਰਕੇ ਕਿਤੇ ਰਾਤ ਖਸਮ ਵਿਸਾਰੇ ਤੇ ਕਮ ਜਾਤ ਨਾਨਕ ਨਾਵੇ ਬਾਜ ਸਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰਪਾਸ ਹਮ ਕਿਰੇ ਕਰਮ ਸਤਿਗੁਰ ਸਰਨਾਏ ਕਰਦੇ ਆ ਨਾਮ ਪ੍ਰਗਾਸ ਮੇਰੇ ਮਿਤ ਗੁਰਦੇਵ ਮੋ ਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹਾਓ ਹਰ ਜਨ ਕੇ ਵਡ ਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾਸੇ মিল সঙ্গত গুণ পরгас চিন হর হর হরস নাম না পায় তে ভাগি জম্পাস জও সৎগুরু শরণ সঙ্গত নাহি আয়ে ত্রিগ জিবে ত্রিগ জিবাস চিন হর জন সৎগুরু সঙ্গত পাই তিন ধর্মস্থ ক লেখা লিখাস তন তন সৎ সঙ্গত জিত হরস পায়া মিল জন নানক নাম পরгас রাগুজরি মহল্লা 5 ਕਾਹੇ ਰੇ ਮਨ ਚਿਤਵੇ ਉਦੰ ਜਾ ਹਰ ਹਰ ਜੀਓ ਪਰਿਆ ਸੇਲ ਪਥਰ ਮਹ ਜੰਤ ਉਪਾਏ ਤਾਕਾ ਰਜਿਕ ਆਗੇ ਕਰ ਘਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਕਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਰਹਾਓ ਜਨਨ ਪਿਤਾ ਲੋਕ ਸੁਤਵੰਤਾ ਕੋਇਨ ਕਿਸ ਕੀ ਧਰਿਆ ਸਿਰ ਸਿਰ ਰਜਿਕ ਸੰਬਾਹੇ ਠਾਕੁਰ काहे मन पौकरिया उड़े उड़ आवे से कोसा तिस पाछे बचरे छरिया तिन कवन खलावे कवन चुगावे मन में सिमरन करिया सब निधान अष्ट सिद्धांत ठाकुर कर तल तरिया जन नानक बल बल सदबल जाइ तेरा अंत न पारा वरिया राग आशा महल्ला चौथा सौपुरख इकोकार सतगुरु प्रसाद सौ तो निरंजन हर पुरख निरंजन हर अगमा अगम अपारा सत्यावे सत्यावे तुझ जी हर सच्चे सृजन हारा सब जी तुम्हारे जी तू जिया हर त्यावे संतो जी सब दुख विसारण हारा हर आपे ठाकुर हर आपे सेवक जी क्या नानक जंत विचारा तू कट कट अंतर सर्व निरंतर जी ਹਰ ਇੱਕ ਕੋ ਪੁਰਖ ਸਮਾਣਾ ਇੱਕ ਦਾਤੇ ਇੱਕ ਬਖਾਰੀ ਜੀ ਸਫੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹੋ ਤੁਦ ਬਿਨ ਅਵਰ ਨ ਜਾਣਾ ਤੂੰ ਪਾਰ ਬ੍ਰਹਮ ਬਿਆੰਤ ਬਿਆੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸੇ ਰੇ ਜੋ ਸੇ ਦੇ ਤੁਦ ਜੀ ਜਨ ਨਾਨਕ ਤਿਨ ਕੁਰਬਾਣਾ ਹਰ ਧਿਆਵੇ ਹਰ ਧਿਆਵੇ ਤੁਦ ਜੀ ਸੇ ਜਨ ਜੁਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪੈ ਜਨ ਹਰ ਧਿਆਇਆ ਜੀ ਤਿੰਨ ਟੂਟੀ ਜਮਕੀ ਫਾਸੀ ਜਿਨ ਨਿਰਪਾਉ ਜਿਨ ਹਰ ਨਿਰਪਾਉ ਧਿਆਇਆ ਜੀ ਤਿੰਨ ਕਾ ਪਾਉ ਸਭ ਗਵਾਸੀ ਜਿਨ ਸੇ ਵ્યા ਜਿਨ ਸੇ ਵ્યા ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇ ਤਨ ਸੇ ਤਨ ਜਨ ਹਰ ਧਿਆਇਆ ਜੀ ਜਨ ਨਾਲ ਤਿੰਨ ਬਲਜਾ ਸੀ ਤੇਰੀ ਭਗਤ ਤੇਰੀ ਭਗਤ ਪੰਡਾਰੀ ਜੀ ਪਰ ਬਿਅੰਤ ਬਿਅੰਤਾ ਤੇਰੇ ਭਗਤ ਤੇਰੇ ਭਗਤ ਸੁਨਾਹਨ ਤੁਜੀ ਹਰ ਅਨਿਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤੱਕ ਤਾਪੇ ਜਪੇ ਬਿਅੰਤਾ ਤੇਰੇ ਅਨੇਕ ਤੇਰੇ ਅਨੇਕ ਬੜੇ ਬਹੁ ਸਿਮਰਤ ਸਾਸਤ ਜੀ ਕਰ ਕਿਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜੋ ਨਾਨਕ ਜੀ ਜੋ ਪਾਵੇ ਮੇਰੇ ਹਰ ਭਗਵੰਤਾ ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ ਤੁਧ ਜੇਵੜ ਅਵਰਨ ਕੋਈ ਤੂੰ ਜੁਗ ਜੁਗ ਇੱਕੋ ਸਦਾ ਸਦਾ ਤੂੰ ਇੱਕੋ ਜੀਤੂ ਨਹਿਚਲ ਕਰਤਾ ਸੋਈ ਤੁਧ ਆਪੇ ਭਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋ ਹੋਈ तुद आपे श्रेष्ठ सब जी, तुद आपे सूज सब गोई जन नानक गुण गावे करते के जी, जो का जानोई। महला करता सच्यार मैडा साई जो तू पावे सोई थी सी। जो तू दे सोई हो पाई रहाओ सब तेरी तू सबनी त्याया जिसनों कृपा करे नाम रतन पाया ਗੁਰਮੁਖ ਲਾਦਾ ਮਨਮੁਖ ਗੁਆਇਆ ਤੁਧ ਆਪ ਵਿਛੋੜਿਆ ਆਪ ਮਿਲਾਇਆ ਤੂ ਦਰਿਆਉ ਸਤੁਜ ਹੀ ਮਾਈ ਤੁਜ ਬਿੰਦੂ ਜ ਕੋਈ ਨਾ ਹੈ ਜੀ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੋੜਿਆ ਸੰਜੋਗੀ ਮੈਲ ਜਿਸਨੋਂ ਤੂ ਜਾਣਾ ਹੈ ਸੋ ਹੀ ਜੰ ਜਾਣੇ ਹਰ ਗੁਣ ਸਦੀ ਆਖ ਵਖਾਣੇ ਜਿਨ ਹਰਸੇ ਵਿਆ ਤਿਨ ਸੁਖ ਪਾਇਆ ਸਚੇ ਹੀ ਹਰਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕਿਆ ਸਭ ਹੋਏ ਤੁਦਬਿੰਦੂ ਜਾ ਅਵਰਨ ਕੋਏ ਤੂੰ ਕਰ ਕਰ ਵੇਖੇ ਜਾਣੇ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਸਿਖਸਰ ਰਦੇ ਪਹਿਲੇ ਨਿਵਾਸਾ ਪਾਣੀ ਪਾਵਕ ਤਿਨੇ ਕੀਆ ਪੰਕਤਜੋਂ ਪਗ ਨਹੀਂ ਚਾਲੇ ਹਮ ਦੇਖਾ ਤਹਿ ਡੂਬਿਐ ਲੇ मन एक ना चित्त सुमिर मना हर विसर तेरे गुण गलिया रहाओ ना हो जति सती नहीं पड़या मूर्ख मुखदा जनम पिया प्रणवत नानक जिन की सरना जिन तू नहीं विसरया आसला पांचवा भई प्राप्त मानुख दे हुरिया गोविंद मिलन की ऐ तेरी मरिया और काज तेरे कितने नाकाम मिल साथ संगत भज के बल नाम ਸਰ ਜਾਨ ਲਾਗ ਪਵਜਲ ਤਰਨ ਕੇ ਜਨਮ ਬ੍ਰਿថា ਚਾ ਤਰੰਗ ਮਾਇਆ ਕੇ ਰਹਾਓ ਜਬ ਤਕ ਸੰਜਮ ਧਰਮ ਨ ਕਮਾਇਆ ਸੇਵਾ ਸਾਧਨਾ ਜਾਣਿਆ ਹਰਾਇਆ ਕਹੋ ਨਾਨਕ ਹਮ ਨੀਚ ਕਰੰਮਾ ਸਰਨ ਪਰੇ ਕੀ ਰੱਖੋ ਸਰਮਾ ਕਬਿਓ ਬਾਚ ਬੈਂਤੀ ਚੋਪਈ ਹਮਰੀ ਕਰੋ ਹਾਥ ਦੇ ਰੱਖਾ पूर्ण होए चित की इच्छा तर चढ़न मन रहे हमारा अपना जान करो कृत पारा हमरे दुष्ट सभे तुम काओ आप हाथ दे मोहे बचाओ सखी बसे मोर परिवार सेवक सिख सबे कर पारा मोर छा निज कर दे करिए सबे रण को आज संग रहिए पूर्ण होए हमारी आशा तोर भजन के रहे प्यासा तुम्हें छाड़ कोई अवर न त्याहु जो बरचाहु सो तुम ते पाहु सेवक सिख हमारे तारिए चुन चुन सत्र हमारे मारिए आप हाथ दे मुझे उबरीए मरण काल का त्रास निवरिए हो जो सदा हमारे पछा शरीर तू चू करी और रक्षा राख लियो मोहि राखण हारे साहिब संत सहारे प्यारे दीनबंध दुष्टन के हंता तुम हो पूरी चतुर्दश गंता काल पाए ब्रह्मा बपतरा काल पाए शिवजू अवतरा काल पाए कर विसल प्रकाश सकल काल का किया तमासा जवन काल जोगिन शिव की ओ बेदराज ब्रह्मा जोथियो जवन काल सब लोक सवारा नमस्कार है तहै हमारा जवन काल सब जगत बनायो देव देत जच्छन उपजायो आद अंत एक अवतारा सोई गुरु समझियो हमारा नमस्कार तिस ही को हमारी सकल प्रजा जन आप शिवकन को शिव गुण सुख दियो सतरन को पलमोबद कट, कट के अंतर की जानत पले बुरे की पीर पछानत चिट्ठी ते कुंचर अस्थुला सब पर कृपा दुष्ट कर फुला संतन दुख पाए ते दुखी सुख पाए साधन के सुखी एक, एक एक की पीर पहचानें कट कट के पट पट के जाने जब पुद क्रक्र करता रा प्रजा रक्त ते अपारा जब आक्र करत हूं कब हूं तुम मैं मिलते तरसव हूं जीते बदन सृष्टि सब तारे आप आपनी बूज उचारे ਤੁਮ ਸਭ ਹੀ ਤੇ ਰਹਿਤ ਨਿਰਾਲੰ ਜਾਣਤ ਬੈਦ ਭੈਤ ਅਰ ਆਲਮ ਨਿਰੰਕਾਰ ਨਿਰਮਕਾਰ ਨਿਰਲੰਬ ਅਗ ਅਨਿਲ ਅਨਾਦ ਅasamb ਤਾਕਾ ਮੂੜ ਉਚਾਰਤ ਪੈਦਾ ਜਾਕੋ ਪੇਵ ਨ ਪਾਵਤ ਬੈਦਾ ਤਾਕੋ ਕਰਪਾਨ ਅਨੁਮਾਨਤ ਮਹਾ ਮੂੜ ਕਚ ਬੈਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚਨਤ ਨੇ ਭਿਵ ਆਪ ਆਪਣੀ ਬੁਧ ਹੈ ਜੇਤੀ ਬਰਨਤ ਪਿੰ ਪਿੰ ਤੂ ਹੈ ਤੇਤੀ ਤੁਮਰਾ ਲਖਨ ਜਾਏ ਪਸਾਰਾ ਕੈ ਬਿਦ ਸਜਾ ਪ੍ਰਥਮ ਸੰਸਾਰਾ ਏਕੇ ਰੂਪ ਅਨੂਪ ਸਰੂਪਾ ਰੰਤ ਪਿਓ ਰਾ ਕਈ ਕੋਪਾ ਅੰਡਲ ਜਰ ਸੇ ਤਿਚਕੀਨੀ ਉਤਬੁਜ ਖਾਨ ਬਹੁ ਰਚ ਦੀਨੀ ਕੌ ਫੁਰ ਰਾਜਾ ਹੈ ਬੈਠਾ ਕੰਸ ਮਟ ਪਿਓ ਸੰਕਰ ਕੇਠਾ सगरे श्रेष्ठ दिखाई अचंभव आज जुगा स्वरूप से अंभो अब रक्षा मेरी तुम करो सिख उबार असिख संगरो दुष्ट जिते उत्पत उत्पाता सकल मलेश करो रण काता जे अस्तुज तव सरणी परे तिनके दुष्ट दुखित है मरे पूर्ख जवन पग परे तिहारे तिनके तुम संकट सब तारे जो कल को एक बार दिया है ताके काल निकटनी ए है ਰੱਛਾ ਵਹਿਤਾ ਹੈ ਸਭ ਕਾਲਾ ਦੁਸ਼ਟ ਅਰਿਸ਼ਟ ਤੇ ਤਤਕਾਲਾ ਕ੍ਰਿਪਿਆ ਦ੍ਰਿਸ਼ਟ ਤਨ ਜਾਏ ਨਿਹਰਿਓ ਤਾਕੇ ਤਾਪਤ ਨਕੋ ਹਰਿਓ ਤਿਦ ਸਿਦ ਕਰਮੋ ਸਭ ਹੋਈ ਦੁਸ਼ਟ ਛਾਛਿ ਸਕੈ ਨ ਕੋਈ ਇੱਕ ਬਾਰ ਜਿੰਤੁ ਮੈਂ ਸੰਭਾਰਾ ਕਾਲ ਪਾਸ ਤੇ ਤਹੀਂ ਉਬਾਰਾ ਜਿਨ ਨਰਨਾਮ ਤਿਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜਕ ਕੇ ਤੇ ਮੇ ਸ਼ਰਨ ਤਿਹਾਰੇ आप हाथ देहो उबारी सर्ब ठोर मोहो सहाय दुष्ट ते ले हो बचाई केत में शरण तिहारी आप हाथ दे ले हो उबारी सर्ब ठोर मोहो सहाय दुष्ट ते लहो बचाई सब्या पाए गए ते तुमरे तब ते को रे नहीं अन्यो राम रहीम पुरान पुरान अनेक कहे मत एक न मान्यो सिमृत शास्त्र वेद सबे बहु वेद कहे हम एक न जाने ओ श्रीस पान कृपा तुमरी कर में ना कहो सो तोय बखान्यो दोहरा सगल द्वार को छाडके गयो तुहारो द्वार बाए गए कि लाज अस गोविंदा तुहार सगल द्वार को छाडके गयो तुहारो द्वार बाए गए कि लाज अस गोविंदा तुहार रामकली महला तिजा आनंद इक कंगार सतगुरु प्रसाद आनंद प्या मेरे माए सतगुरु में पाया सुख बूता पाया सहज सीति मन बचियां बधाइयां राग रतन परिवार परियां शब्द गावण आईयां शब्दो तगाओ हरि के राम अंजनी बसाया कहे नानक आनंद होवा सतगुरु में पाया ए मन मेरा तू सदा रहो हरनाले ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ ਸਭਨਾ ਗਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸੱਚੇ ਸਾਹਿਬਾ ਕਿਆ ਨਹੀਂ ਕਰ ਤੇਰੇ ਕਰਤਾ ਤੇਰੇ ਸਭ ਕੀਛੇ ਜਿਸ ਦੇ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਵਸਾਵੇ ਨਾਮ ਜਿਨਕੇ ਮਨ ਵਸਿਆ ਬਾਜੇ ਸ਼ਬਦ ਕਨੇਰੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕ ਤੇਰੇ ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖਮਨ ਆਈ ਵਸਿਆ ਜਿਨ ਇੱਛਾਂ ਸਭ ਪੂਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀ ਆਏ ਵੱਡੀਆਂ ਆਈਆਂ ਕਹੇ ਨਾਨਕ ਸੁਣੋ ਸੰਤੋਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਛਬ ਤਿਤ ਘਰ ਸੰਭਾਗੇ ਘਰ ਸੰਭਾਗੇ ਸ਼ਬਦ ਵਾਜੇ ਕਲਾ ਜਿਤ ਕਰਿ ਧਾਰਿਆ ਪੰਚਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ ਤੁਰਕਰਮ ਪਾਇ ਤੁਜਿਨ ਕੋ ਸੇ ਨਾਮ ਹਰਿ ਕੇ ਲਾਗੇ ਕਹੇ ਨਾਨਕ ਤੇ ਸੁਖ ਹੋਵਾ ਤਿਤ ਘਰ ਅਨਹਦ ਵਾਜੇ आनंद सुनो वड भागियो सगल मनोरथ पुरे पार ब्रह्म प्राप्त आया उतरे सगल विसुरे दुख रोग संताप उतरे सोनी सच्ची वाणी संत साजन पए सरसे पुरे गुरु ते जानी सुनते पुनीत कहते पवित्र सद्गुरु रे हा भरपूरे ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸੁਣਤੇ ਪੁਨਿਤ ਕਹਤੇ ਪਵਿਤ ਸਤ ਗੁਰ ਰੇ ਹਾ ਪਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਮੁੰਦਾਮੀ ਮਹੱਲਾ 5 ਥਾਲ ਵਿੱਚ ਤਿੰਨ ਵਸਤੂ ਪਇਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਖਸ ਅਧਾਰੋ ਜੇ ਕੋ ਖਾਵੇ ਜੇ ਕੋ ਭੂਚੇ ਤਿਸ ਕਾ ਹੋਈ ਉਧਾਰੋ ਇਹ ਵਸਤ ਜੀ ਨਹ ਜਾਈ ਨਿਤ ਨਿਤ ਰਖ ਉਰਤਾਰੋ ਤਮ ਸੰਸਾਰ ਚ ਰੰਗ ਲਗਤ ਰੀਏ ਸਭ ਨਾਨਕ ਬ੍ਰਹਮ ਪਸਾਰੋ ਸ਼ਲੋਕ ਮਹੱਲਾ 5ਵਾਂ ਤੇਰਾ ਕੀਤਾ ਜਾਤੋ ਨਹੀਂ ਮੈਨੋ ਜੋ ਕਿਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਹੀਂ ਆਪੇ ਤਰਸ ਪਿਉਈ ਤਰਸ ਪਿਆ ਮਹਿਰਾਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨਮਨ ਥੀਵੇ ਹਰਿਆ ਤਰਸ ਪਿਆ ਮਹਿਰਾਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨਮਨ ਥੀਵੇ ਹਰਿਆ ਪੌੜੀ ਿਤਥੇ ਤੂੰ ਸਮਰਥ ਜਿੱਥੇ ਕੋਈ ਨਹੀਂ ਉੱਥੇ ਤੇਰੀ ਰਖ ਅਗਨੀ ਉਬਰਮਾ ਹੈ सुन के जम के दूत नाए तेरे छड़ जाए पवजल बिखम असगा पार पाहे जिनको लगी प्यास अमृत से ही खाए कल में सबसे नो कृपाल संभाले साहे साहे बीथा कोई न जाए जी आवे तुद आए श्लोक महल्ला पंजवा अंतर गुर आराधना जीवा जप गुरु नेत्री सतगुर पैखना सरणी सुनना गुरनाओ ਸਤਗੁਰ ਸੇ ਤੀਰਤਿਆ ਦਰਗੇ ਪਾਈਏ ਠਾਓ ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ ਜਗ ਮੇ ਉਦਮ ਕਾੜੀਐ ਵਿੁੱਲੇ ਕੇਈ ਕੇ ਮਹੱਲਾ ਪੰਜਵਾ ਰੱਖੇ ਰਖਣਹਾਰ ਆਪ ਉਬਾਰੀਨ ਗੁਰ ਕੀ ਪੇਰੀ ਪਾਏ ਕਾਜ ਸੁਵਾਰੀਨ ਹੋਆ ਆਪ ਦੇ ਯਾਲ ਮਨੋ ਨਾ ਵਿਸਾਰੀਨ ਸਾਰੇ ਜਨਰ ਕੇ ਸੰਗ ਭਉਜੰਤ ਕਾਰ ਅਨੁਸਾਖਤ ਨਿੰਦਕ ਦੁਸ਼ਟ ਖਿੰਮਾ ਹੈ ਬਿਦਾਰੀਐ ਤੀ ਸਾਹਿਬ ਕੀ ਟੇ ਨਾਨਕ ਮੰਨੇ ਮਾਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ ਤੀ ਸਾਹਿਬ ਕੀ ਟੇਕ ਨਾਨਕ ਮੰਨੇ ਮਾਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ